ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਆਦਮਖੋਰ ਕੁੱਤਿਆਂ ਦੇ ਝੁੰਡ ਨੇ ਵਿਅਕਤੀ ਦੇ ਉੱਪਰ ਕੀਤਾ ਹਮਲਾ। ਅਧਮਰਾ ਕਰਨ ਤੋਂ ਬਾਅਦ ਲੋਕਾਂ ਦੇ ਵੱਲੋਂ ਛੁਡਾਇਆ ਅਤੇ ਲਿਆਂਦਾ ਗਿਆ ਸਰਕਾਰੀ ਹਸਪਤਾਲ। ਡਾਕਟਰਾਂ ਵੱਲੋਂ ਗੰਭੀਰ ਹਾਲਤ ਨੂੰ ਦੇਖਦੇ ਹੋਏ ਕੀਤਾ ਗਿਆ ਏਮਜ਼ ਬਠਿੰਡਾ ਦੇ ਵਿੱਚ ਰੈਫਰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਸਰਕਾਰੀ ਹਸਪਤਾਲ ਦੀਆਂ, ਜਿੱਥੇ ਕਿ ਜੱਸੀ ਬਾਗਵਾਲੀ ਤੋਂ ਇੱਕ ਪ੍ਰਵਾਸੀ ਮਜ਼ਦੂਰ ਨੂੰ ਲਿਆਂਦਾ ਗਿਆ, ਜਿਸ ਦੇ ਉੱਪਰ ਆਵਾਰਾ ਕੁੱਤਿਆਂ ਦੇ ਵੱਲੋਂ ਬੇਰਹਿਮੀ ਨਾਲ ਹਮਲਾ ਕਰ ਦਿੱਤਾ ਗਿਆ ਤੇ ਜਗ੍ਹਾ ਜਗ੍ਹਾ ਤੇ ਉਸ ਨੂੰ ਜ਼ਖਮੀ ਕਰਕੇ ਲੋਕਾਂ ਵੱਲੋਂ ਬੜੀ ਮੁਸ਼ਕਿਲ ਨਾਲ ਛੁਡਾਇਆ ਗਿਆ ਤੇ ਸਰਕਾਰੀ ਹਸਪਤਾਲ ਲਿਆਂਦਾ ਗਿਆ। ਚਸ਼ਮਦੀਦਾਂ ਨੇ ਦੱਸਿਆ ਕਿ ਕਈ ਕੁੱਤਿਆਂ ਦੇ ਵੱਲੋਂ ਇਸ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਤੇ ਲੋਕਾਂ ਵੱਲੋਂ ਇਸ ਨੂੰ ਛੁਡਵਾਇਆ ਗਿਆ ਅਤੇ ਇਸ ਨੂੰ ਇਲਾਜ ਦੇ ਲਈ ਲਿਆਂਦਾ ਗਿਆ, ਜਿਸ ਤੋਂ ਬਾਅਦ ਇਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਇਸ ਨੂੰ ਏਮਜ਼ ਬਠਿੰਡਾ ਵਿਖੇ ਰੈਫਰ ਕੀਤਾ ਗਿਆ ਹੈ।
काट लिए थे।
कहाँ पे काटा है?
ये जस्सी बाग वाली थी।
अच्छा, कहीं जा रहे थे क्या?
बसंत ये मतलब अपना गया था गांव, वापस आ रहा था ये।
हम्म। अच्छा।
जो कुछ कुत्ते ने काट लिया है।
कितने कुत्ते थे?
कुत्ते पाँच छः थे इसके।
पैरों पे पड़ गए?
पैरों पे काटे हैं, सर में काटे हैं।
हम्म।
सर में काटे, नीचे गिरा लिया।
हाँ, जो जो कोई किसान लोग थे गांव के ना, वो इसे आकर हम लोग को मतलब बताए हैं कि वहाँ तुम्हारा आदमी पड़ा हुआ है, कुत्ता काटे हैं, काट रहे हैं।
हम्म। हम्म। क्या क्या काम करता है बंदा ये?
ये भट्ठे पे जलाई करता है, जलाई के वास्ते।
आप सरकारी हॉस्पिटल में आए हो?
हाँ, इधर में सरकारी में।
क्या नाम है?
ਪੇਸ਼ੈਂਟ ਆਏ ਸਾਡੇ ਕੋਲ ਇੱਕ, ਕਾਫੀ ਡੋਗ ਬਾਈਟ ਦੇ ਕਾਫੀ ਉਹਦੇ ਸਰੀਰ 'ਤੇ ਨਿਸ਼ਾਨ ਸੀ ਅਤੇ ਸਿਰ ਤੋਂ ਲੈ ਕੇ ਪੈਰ ਤੱਕ ਕਾਫੀ ਥਾਂ ਤੋਂ ਬਾਈਟ ਦੇ ਡੋਗ ਬਾਈਟ ਹੋਈ ਸੀ ਅਤੇ ਬਲੀਡਿੰਗ ਫਰੈਸ਼ ਪ੍ਰੈਜੈਂਟ ਸੀ ਅਤੇ ਪੇਸ਼ੈਂਟ ਵੀ ਥੋੜ੍ਹਾ ਬੇਹੋਸ਼ੀ ਹਾਲਤ 'ਚ ਸੀ।
ਜੀ, ਫਿਰ ਕੀ ਕੀਤਾ ਜੀ?
ਹਾਂਜੀ। ਫਿਰ ਆਪਾਂ ਇੰਜੈਕਸ਼ਨ ਜਿਹੜੇ ਡੋਗ ਬਾਈਟ ਦੇ ਹੁੰਦੇ ਉਹ ਲਗਾ ਕੇ, ਸੀਰਮ ਲਗਾ ਕੇ, ਉਹਨੂੰ ਫਸਟ ਏਡ ਦੇ ਕੇ ਅਤੇ ਰੈਫਰ ਕੀਤਾ ਕਿਉਂਕਿ ਪੇਸ਼ੈਂਟ ਸਿੱਕ ਸੀ।
ਕਿੱਥੇ ਰੈਫਰ ਕਰਤਾ?
ਅਸੀਂ ਏਮਸ ਬਠਿੰਡੇ ਭੇਜਿਆ ਜੀ ਉਹਨੂੰ।
ਅੱਛਾ ਜੀ।
ਹਾਂਜੀ।
ਤੇ ਕਿਸ ਤਰ੍ਹਾਂ ਤੁਸੀਂ ਦੇਖਿਆ ਵੀ ਹੁਣ ਕਾਫੀ ਜ਼ਿਆਦਾ ਬੈਠਾ ਹੈ?
ਬਹੁਤ ਜ਼ਿਆਦਾ ਸੀ। ਸਿਰ ਆ, ਜਿਵੇਂ ਸਿਰ 'ਤੇ ਆਪਣੀ ਚਮੜੀ ਹੁੰਦੀ ਉਹ ਅਲੱਗ ਹੀ ਸੀ, ਜਿਵੇਂ ਲਾਹ ਕੇ ਲੈ ਗਏ ਹੁੰਦੇ ਡੋਗ, ਅਤੇ ਛਾਤੀ 'ਤੇ ਸੀ, ਪੱਟਾਂ 'ਤੇ, ਪੈਰ 'ਤੇ ਚਮੜੀ ਜਿਵੇਂ ਪ੍ਰੈਜੈਂਟ ਨਹੀਂ ਸੀ, ਕਾਫੀ ਡੂੰਘੇ ਮਾਰਕਸ ਸੀਗੇ, ਲਾਹ ਕੇ ਲੈ ਗਏ ਹੁੰਦੇ ਜਿੱਦਾਂ ਡੋਗ, ਉੱਦਾਂ ਸੀ।
ਜੀ। ਕਦੋਂ ਜੀ? ਵੀ ਕਾਫੀ ਕ- ਲੱਗਦਾ ਕਾਫੀ ਕਾਫੀ ਕੁੱਤੇ ਨੇ ਕੀਤਾ ਅਟੈਕ।
ਹਾਂ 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 ਕਾਫੀ, ਜਿੱਦਾਂ ਕੋਈ ਚਾਰ ਪੰਜ ਕੁੱਤਿਆਂ ਦਾ ਕੰਮ ਲੱਗਦਾ।
ਇਸ ਦੀ ਸੀਰੀਅਸ ਹੋਣੀ ਸੀ।
ਹਾਂ, ਕੰਡੀਸ਼ਨ ਥੋੜ੍ਹੀ ਸੀਰੀਅਸ ਲੱਗਦੀ ਸੀ, ਇਸ ਲਈ ਅਸੀਂ ਰੈਫਰ ਕੀਤਾ ਏਮਸ ਬਠਿੰਡਾ ਜੀ।